ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਸ਼ੁਰੂ ਹੋਣ ਲੱਗਿਆ ਜੀ ਸ਼ਾਮ ਨੂੰ, ਕਿਉਂਕਿ ਮੈਂ ਸਾਰਾ ਦਿਨ ਵਲੌਗ ਨਹੀਂ ਬਣਾਇਆ, ਮੇਰਾ ਦਿਲ ਨਹੀਂ ਕੀਤਾ ਵਲੌਗ ਬਣਾਉਣ ਦਾ। ਤੇ ਅੱਜ ਮੈਂ ਕੀਤੀ ਹੈ ਰੈਸਟ ਤੇ ਥੋੜਾ ਜਿਹਾ ਬਾਜ਼ਾਰ ਦਾ ਕੰਮ ਸੀਗਾ, ਉਹ ਕੀਤਾ। ਤੇ ਹੁਣ ਮੈਂ ਨਾ ਸ਼ਾਮ ਨੂੰ, ਅੱਜ ਹੈਗੀ ਹੈ ਜੀ 10ਵੀਂ, ਤੇ ਸ਼ਾਮ ਨੂੰ ਮੈਂ ਹੁਣ ਨਾ ਦੇਗ ਬਣਾਉਣ ਲੱਗੀ ਸੀ, 10ਵੀਂ ਦਾ ਮੱਥਾ ਟੇਕਣਾ, ਕਿਉਂਕਿ ਬੱਚੇ ਸਵੇਰੇ ਸਕੂਲ ਚਲੇ ਗਏ ਸੀਗੇ, ਉਹ ਹੈ ਨਹੀਂ ਸੀ ਘਰੇ, ਤਾਂ ਕਰਕੇ ਫਿਰ ਮੈਂ ਉਹਨਾਂ ਕਰਕੇ ਹੁਣ ਸ਼ਾਮ ਨੂੰ ਨਾ ਦੇਗ ਬਣਾ ਰਹੀ ਹਾਂ। ਤੇ ਇੱਧਰ ਦੇਖੋ ਆਪਣੀ ਬਣ ਰਹੀ ਹੈ ਦੇਗ, ਤੇ ਇੱਧਰ ਮੈਂ ਹੋਮ ਵਾਸਤੇ ਅੱਗ ਤਿਆਰ ਕਰਦੀ ਸੀਗੀ। ਤੇ ਮੈਂ ਕਿਹਾ ਚਲੋ ਬਲੌਗ ਸ਼ੁਰੂ ਕਰ ਲਈਏ, ਜਿੰਨਾ ਕੁ ਵੀ ਬਣੂਗਾ। ਤੇ ਬੱਚੇ ਗਏ ਹੋਏ ਨੇ ਜੀ ਟਿਊਸ਼ਨ ਤੇ, ਬਾਕੀ ਜਦੋਂ ਬੱਚੇ ਆ ਗਏ ਤੁਹਾਨੂੰ ਮਿਲਾਉਣੇ ਆ ਬੱਚਿਆਂ ਦੇ ਨਾਲ। ਬੱਚੇ ਟਿਊਸ਼ਨ ਗਏ ਹੋਏ ਸੀ, ਮੇਰਾ ਅੱਜ ਦਿਲ ਨਹੀਂ ਕੀਤਾ ਬਲੌਗ ਬਣਾਉਣ ਦਾ, ਮੈਂ ਕਿਹਾ ਚਲੋ ਅੱਜ ਸਕਿੱਪ ਕਰ ਦਿੰਦੇ ਆ ਤੇ ਅੱਜ ਬਲੌਗ ਨਹੀਂ ਬਣਾਉਂਦੇ। ਤੇ ਹੁਣ ਮੇਰਾ ਦਿਲ ਕੀਤਾ ਤੇ ਹੁਣ ਮੈਂ ਫੋਨ ਚੱਕ ਲਿਆ ਬਲੌਗ ਬਣਾਉਣ ਵਾਸਤੇ। ਤੇ ਚਲੋ ਠੀਕ ਹੈ ਜੀ, ਜੋ ਵੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਨਹੀਂ ਕਰਦਾ ਵੀਰਾ ਤਾਂ।
ਵੀਰਾ ਕੰਮ ਨਹੀਂ ਕਰਦਾ? ਤੇਰੇ ਥੱਪੜ ਪਏ ਸੀ ਮੈਡਮ ਤੋਂ?
ਹਾਂ।
ਕਿਉਂ? ਤੂੰ ਪੜਦਾ ਨਹੀਂ ਹੈਗਾ। ਮੈਂ ਦੱਸਿਆ ਸੀ ਵੀ ਮੈਡਮ ਨੂੰ ਵੀ ਇਹ ਫੋਨ ਦੇਖਦਾ ਹੁੰਦਾ।
ਮੈਂ ਨਹੀਂ ਦੇਖਦਾ ਹੁੰਦਾ ਫੋਨ।
ਦੇਖਦਾ ਤੂੰ ਫੋਨ। ਲਓ ਜੀ, ਬੱਚੇ ਆ ਗਏ ਸੀਗੇ ਟਿਊਸ਼ਨ ਤੋਂ ਤੇ ਇੱਧਰ ਆਪਣੀ ਦੇਗ ਬਣ ਕੇ ਵੀ ਤਿਆਰ ਆ। ਦੇਗ ਮੇਰੀ ਬਣ ਚੁੱਕੀ ਆ, ਦੇਖ ਲਓ ਤੁਸੀਂ। ਤੇ ਇੱਧਰ ਆਪਣੀ ਅੱਗ ਵੀ ਹੋ ਚੁੱਕੀ ਆ ਤੇ ਜੋ ਵੀ ਲਿਆ ਹੋਇਆ ਗਿਆ ਕੜਛਾ ਲੈਣ ਵਾਸਤੇ, ਜਿਹ 'ਚ ਆਪਾਂ ਮੱਥਾ ਟੇਕਦੇ ਹੁੰਦੇ ਆ। ਲਓ ਜੀ, ਜੋ ਵੀ ਆ ਗਿਆ।
ਨਹੀਂ ਲੱਗੀ।
ਤੇ ਇਹਦੇ ਵਿੱਚ ਨਾ ਆਪਾਂ ਅੱਗ ਪਾ ਕੇ ਹੋਮ ਦਿੰਨੇ ਹੁੰਦੇ ਆ। ਹਾਂਜੀ।
ਅੱਜ ਇਹ ਕੰਮ ਨਹੀਂ ਕਰਦਾ ਸੀ ਟਿਊਸ਼ਨ 'ਚ।
ਹੈ, ਤੂੰ ਵੀ ਨਹੀਂ ਸੀ ਪੜਦਾ?
ਮਰੀ ਜਾਂਦਾ, ਮੈਂ ਸਮਝ ਰਿਹਾ ਸੀਗਾ।
ਅੱਛਾ।
ਇਹ ਤਾਂ
ਸ਼ਿਕਾਇਤਾਂ ਲਾਉਂਦਾ ਜੋ ਵੀ ਦੀਆਂ, ਕੁੱਟ ਇਹਦੇ ਆਪਦੇ ਪੈਂਦੀ ਆ।
ਦੀਦੀ ਨੇ ਕਿਹਾ ਵੀ ਇਹਦੀ ਸ਼ਿਕਾਇਤ ਲਾ ਦੀ ਆ, ਦੇਖੋ ਕਿਵੇਂ ਸਮਝਦਾ ਫਿਰਦਾ। ਫਿਰ ਉਹਨੇ ਉਹ ਖਾ ਲਿਆ।
ਅੱਛਾ।
ਕਰੇਲੇ। ਯੈਸ, ਮਾਸੀ ਨੇ ਭੇਜੇ ਆ ਕਰੇਲੇ।
ਨਾਨੀ ਕਹਿੰਦੇ ਹਾਂ।
ਇੱਕ, ਦੋ, ਤਿੰਨ, ਚਾਰ।
ਤੇਰੇ ਜੋਗੀ ਲਿਆਈ ਆ ਮੈਂ ਤਾਂ। ਮੈਂ ਕਿਹਾ ਸ਼ਿਮਲਾ ਮਿਰਚਾਂ ਦੀ ਸਬਜ਼ੀ ਪਈ ਆ, ਨਾਨੀ ਕਹਿੰਦੀ ਹੋਰ ਲੈ ਜਾ। ਮੈਂ ਕਿਹਾ ਸ਼ਿਮਲਾ ਮਿਰਚਾਂ ਦੀ ਸਬਜ਼ੀ ਪਈ ਆ, ਫਿਰ ਉਹ ਨਹੀਂ ਖਾਣੀ। ਮੈਂ ਕਿਹਾ ਜੋਬਨ ਮੰਗਦਾ ਸੀ, ਉਹਦੇ ਜੋਗੇ ਦੇ ਦੋ। ਫਿਰ ਮਾਸੀ ਨੇ ਤਿੰਨ ਚਾਰ ਪਾਤੇ।
ਡੈਡੀ ਦੀ ਵੀਡੀਓ ਕਾਲ ਉਹ ਆਈ ਆ ਵੀਡੀਓ।
ਸ਼ਾਮ ਦਾ ਟਾਈਮ ਹੋ ਗਿਆ ਤੇ ਮੱਥਾ ਆਪਾਂ ਨੇ ਟੇਕ ਲਿਆ ਸੀਗਾ 10ਵੀਂ ਦਾ, ਤੇ ਡੌਗੀਆਂ ਨੂੰ ਬਾਹਰ ਜੋ ਵੀ ਰੋਟੀ ਪਾਇਆ, ਡੌਗੀਆਂ ਨੂੰ ਵੀ ਅਸੀਂ ਸਵਾਦ ਲਵਾਉਣੇ। ਤੁਹਾਨੂੰ ਦਿਖਾਵਾਂ, ਮੈਂ ਬਣਾਈਆਂ ਸੀ ਸੇਮੀਆਂ, ਸੇਮੀਆਂ ਹੋ ਗਈਆਂ ਫਰਿੱਜ 'ਚ ਪਈਆਂ ਪਈਆਂ, ਉਹ ਸਾਰਾ ਦੁੱਧ ਜਿਹਾ ਸੋਖ ਗਿਆ ਨਾ। ਤੇ ਹੁਣ ਇਹਨਾਂ ਨੂੰ ਮੈਂ ਦੁੱਧ ਪਾ ਕੇ ਦੁਬਾਰੇ ਗਰਮ ਕਰੂੰਗੀ। ਡੌਗੀਆਂ ਨੂੰ ਰੋਟੀ ਚੂਰ ਕੇ ਅਸੀਂ ਵਿੱਚ ਸੇਮੀਆਂ ਪਾ ਕੇ।
ਗਰਮ ਨਾ ਕਰੋ, ਕੱਲਾ ਦੁੱਧ ਪਾ ਦਿਓ।
ਗਰਮ ਕਰਕੇ ਫਰਿੱਜ 'ਚ ਲਾ ਦੂੰਗੀ ਠੰਡੀਆਂ ਕਰਕੇ।
ਕੱਲਾ ਦੁੱਧ ਪਾ ਦਿਓ।
ਪਾਉਣਾ ਪਊ ਜੋ ਵੀ ਇਹਨਾਂ 'ਚ, ਇਹ ਤਾਂ ਕਿੰਨੀਆਂ ਕੈੜੀਆਂ ਹੋ
ਫਿਰ ਦੁੱਧ ਪਾ ਦਿਓ ਕੱਲਾ ਤੇ ਮਿੱਠਾ ਪਾ ਦਿਓ, ਗਰਮ ਕਰਨੇ ਦੀ ਕੀ ਲੋੜ। ਡੈਡੀ ਦੀ ਵੀਡੀਓ ਕਾਲ ਆ ਗਈ।
ਕੋਈ ਨਾ।
ਬਲੌਗ ਬਣਾਉਂਦੇ ਸਮੇਂ ਹੀ ਕਿਉਂ ਡੈਡੀ ਦੀ ਵੀਡੀਓ ਕਾਲ ਆਉਂਦੀ ਹੈ?
ਡੈਡੀ ਦੀ ਵੀਡੀਓ ਕਾਲ, ਡੈਡੀ ਨੂੰ ਪਤਾ ਲੱਗ ਜਾਂਦਾ ਵੀ ਇਹ ਬਲੌਗ ਬਣਾਉਂਦੇ ਨੇ, ਮੈਂ ਵੀ ਵਿੱਚ ਹਿੱਸਾ ਪਾਵਾਂ।
ਤੇ ਹੁਣ ਬਾਹਰ ਨਾ ਮੈਂ ਅੰਕਲ ਨੂੰ ਲਾਇਆ ਹੋਇਆ, ਗੇਟਾਂ 'ਚ ਨਾ ਬਹੁਤ ਘਾਹ ਫੂਸ ਹੋ ਗਿਆ ਸੀਗਾ ਤੇ ਜੰਗਲ ਬਣਿਆ ਪਿਆ ਸੀ। ਮੈਂ ਉਧਰੋਂ ਮੰਮੀ ਦੇ ਘਰੇ ਸੁਨੇਹਾ ਲਾ ਕੇ ਆਇਆ ਜੋ ਵੀ, ਫਿਰ ਉਧਰੋਂ ਮੰਮੀ ਹੁਣੀਆਂ ਨੇ ਭੇਜਿਆ ਅੰਕਲ ਨੂੰ। ਹੁਣ ਉਹ ਬਾਹਰ ਗਲੀ ਸਾਫ਼ ਕਰਦੇ ਨੇ ਆਪਣੀ ਤੇ ਉਹ ਲੱਗੇ ਹੋਏ ਨੇ ਅੰਕਲ। ਮੈਂ ਕਿਹਾ ਚਲੋ ਮੈਂ ਇੰਨੇ ਰੋਟੀ ਬੱਚਿਆਂ ਨੂੰ ਬਣਾ ਕੇ ਖਵਾ ਦਾਂ। ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦੇ 7 ਵੱਜ ਚੁੱਕੇ ਨੇ। ਮੱਥਾ ਆਪਾਂ ਨੇ ਟੇਕ ਲਿਆ ਸੀਗਾ ਦਸਵੀਂ ਦਾ ਅੱਜ। ਤੇ ਹੁਣ ਬਣਾ ਰਹੀ ਸੀ ਰੋਟੀ ਤੇ ਬੱਚੇ ਖਾਣਗੇ, ਜੋ ਵੀ ਖਾਊਗਾ ਕਰੇਲਿਆਂ ਨਾਲ, ਸੋਹਮ ਨੂੰ ਤਾਂ ਮੈਂ ਪਰੌਂਠੇ ਬਣਾਉਂਗੀ, ਨਹੀਂ ਆਲੂ ਨਾਲ ਰੋਟੀ ਖਵਾ ਦੂੰਗੀ। ਸੋਹਮ ਨੇ ਰਾਤ ਖਾ ਲਈ ਸੀ ਨਾ ਆਲੂ ਨਾਲ। ਬਸ ਆਲੂ ਨਾਲ ਖਵਾ ਦੂੰਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਹੈਗਾ ਜੀ ਬਲੌਗ ਦਾ ਦੂਸਰਾ ਦਿਨ। ਕੱਲ ਮੈਂ ਸ਼ੁਰੂ ਕੀਤਾ ਸੀ ਥੋੜਾ ਜਿਹਾ ਬਲੌਗ ਤੇ ਬਸ ਥੋੜਾ ਜਿਹਾ ਬਣਿਆ ਸੀ, ਕੱਲ ਸ਼ਾਮ ਨੂੰ ਸ਼ੁਰੂ ਕੀਤਾ ਸੀਗਾ ਤੇ ਅੱਜ ਹੈਗਾ ਦੂਸਰਾ ਦਿਨ ਤੇ ਬੱਚਿਆਂ ਨੂੰ ਅੱਜ ਹੈਗੀ ਹੈ ਜੀ ਛੁੱਟੀ ਤੇ ਮੈਂ ਨਹਾ ਕੇ ਹੋ ਗਈ ਸੀ ਰੈਡੀ ਤੇ ਬੱਚਿਆਂ ਨੇ ਜਾਣਾ ਹੁਣ ਟਿਊਸ਼ਨ ਤੇ। ਮਾਰਨਿੰਗ ਦੇ ਟਾਈਮ ਤੇ ਕੰਮ ਹਜੇ ਮੇਰੇ ਅੰਦਰਲੇ ਸਾਰੇ ਪਏ ਨੇ, ਝਾੜੂ ਪੋਚਾ ਅੰਦਰ ਸਾਰਾ ਕਰਨ ਵਾਲਾ ਪਿਆ। ਤੇ ਹੁਣ ਆਪਾਂ ਰੱਖਿਆ ਹੋਇਆ ਗੈਸ ਤੇ ਦੁੱਧ ਗਰਮ ਕਰਨਾ ਤੇ ਬਾਹਰ ਆਪਣਾ ਸਾਰਾ ਝਾੜੂ ਪੋਚਾ ਲੱਗ ਚੁੱਕਿਆ ਵਿਹੜੇ 'ਚ, ਵਿਹੜੇ 'ਚ ਵੀ ਲੱਗ ਚੁੱਕਿਆ ਤੇ ਇੱਥੇ ਵੀ ਲੱਗ ਚੁੱਕਿਆ ਤੇ ਉੱਧਰ ਵੀ ਲੱਗ ਚੁੱਕਿਆ। ਵਿਹੜੇ 'ਚ ਝਾੜੂ ਪੋਚਾ ਲਾ ਕੇ ਹੁਣ ਫ੍ਰੀ ਹੋਈ ਸੀ। ਇੱਕ ਨਾ ਆਪਣਾ ਜਿਹੜਾ ਅਸ਼ੋਕਾ ਗਾ, ਇਹਦੇ ਪੱਤੇ ਹੁਣ ਝੜ ਰਹੇ ਨੇ। ਹੁਣ ਦੇਖੋ ਵਿਹੜੇ 'ਚ ਕਿੰਨੇ ਪੱਤੇ ਹੋ ਗਏ। ਹਜੇ ਮੈਂ ਹੁਣ ਝਾੜੂ ਲਾ ਕੇ ਪੋਚਾ ਲਾ ਕੇ ਅੰਦਰ ਗਈ ਸੀ, ਸਾਰਾ ਕੂੜਾ ਡਸਟਬਿਨ 'ਚ ਪਾ ਕੇ ਹੁਣ ਇਹਦੇ ਪੱਤੇ ਫੇਰ ਇੰਨੇ ਖਿੱਲਰ ਗਏ ਨੀਚੇ ਤੇ ਆਹ ਅਸ਼ੋਕੇ ਦੇ ਪੱਤੇ ਹੁਣ ਝੜ ਰਹੇ ਨੇ, ਤਾਂ ਕਰਕੇ ਥੋੜਾ ਜਿਹਾ ਖਲਾਰਾ ਫੇਰ ਪੈ ਗਿਆ। ਬਾਹਰ ਮੈਂ ਜਲਦੀ ਤਾਂ ਕਰਤਾ ਕਿਉਂਕਿ ਬੱਚੇ ਅੰਦਰ ਸੁੱਤੇ ਪਏ ਸੀ। ਥੋੜਾ ਜਿਹਾ ਮੈਂ ਲੇਟ ਉੱਠੇ ਨੇ ਬੱਚੇ, 7:45 ਵਜੇ ਉੱਠੇ ਨੇ, 8 ਵਜੇ। ਮੈਂ ਕਿਹਾ ਚਲੋ ਪਏ ਰਹਿਣ ਦੋ ਵੀ ਅੱਜ ਇਹਨਾਂ ਨੂੰ ਛੁੱਟੀ ਆ। ਤੇ ਬਾਹਰ ਝਾੜੂ ਪੋਚਾ ਜਲਦੀ ਤਾਂ ਕਰਨਾ ਪਿਆ ਕਿਉਂਕਿ ਬਾਹਰ ਧੁੱਪ ਬਹੁਤ ਜਲਦੀ ਆ ਜਾਂਦੀ ਆ। ਹੁਣ ਵੀ ਦੇਖੋ ਸਾਰੇ ਵਿਹੜੇ 'ਚ ਧੁੱਪ ਆ ਚੁੱਕੀ ਆ, ਤਾਂ ਕਰਕੇ ਮੈਂ ਪਹਿਲਾਂ ਪਹਿਲਾਂ ਮੈਂ ਕਿਹਾ ਠੰਡਾ ਠੰਡਾ ਮੌਸਮ ਆ, ਠੰਡੀ ਹਵਾ ਚੱਲਦੀ ਆ, ਵੀ ਚਲੋ ਬਾਹਰ ਝਾੜੂ ਪੋਚਾ ਕਰ ਦਈਏ, ਬਾਕੀ ਅੰਦਰਲੇ ਕੰਮ ਤਾਂ ਅੰਦਰ ਆਰਾਮ ਨਾਲ ਹੋਈ ਜਾਣਗੇ, ਅੰਦਰਲਿਆਂ ਦੀ ਕੋਈ ਟੈਨਸ਼ਨ ਨਹੀਂ। ਤੇ ਹੁਣ ਮੈਂ ਰੱਖਿਆ ਹੋਇਆ ਦੁੱਧ ਗਰਮ ਗੈਸ ਤੇ, ਤੇ ਹੁਣ ਗੁੰਨਣ ਲੱਗੀ ਸੀ ਆਟਾ ਕਿਉਂਕਿ ਬੱਚਿਆਂ ਨੂੰ ਰੋਟੀ ਵਗੈਰਾ ਬਣਾ ਦਈਏ, ਫਿਰ ਉਹਨਾਂ ਨੇ ਜਾਣਾ ਟਿਊਸ਼ਨ ਤੇ। ਬੱਚੇ ਆਪਣੇ ਆਪ ਪਏ ਨੇ, ਆਹ ਦੇਖ ਲਓ, ਇੱਕ ਤਾਂ ਨਿੱਕਾ ਜਿਹਾ ਦੇਖ ਲਓ, ਆਹ ਫੋਨ ਤੇ ਲੱਗਿਆ ਪਿਆ, ਜੋ ਵੀ ਲੱਗਿਆ ਹੋਇਆ ਸਕੂਲ ਦਾ ਕੰਮ ਕਰਨ ਵਾਸਤੇ, ਨਾਲ ਨਾਲ ਜੋ ਵੀ ਦਾ ਟੀਵੀ ਚੱਲ ਰਿਹਾ ਤੇ ਦੋਨੇ ਜਾਣੇ ਆ ਪਏ ਨੇ। ਤੇ ਮੇਰਾ ਕੰਮ ਹਜੇ ਸਾਰਾ ਪਿਆ ਅੰਦਰਲਾ ਕਰਨ ਵਾਲਾ। ਮੈਂ ਕਿਹਾ ਚਲੋ ਪਹਿਲਾਂ ਬੱਚਿਆਂ ਨੂੰ ਭੇਜ ਦਈਏ ਨਾ ਟਿਊਸ਼ਨ ਤੇ, ਬਾਅਦ ਚ ਕਰਾਂਗੀ ਸਾਰਾ ਕੰਮ। ਤੇ ਇੱਧਰ ਰੱਖਿਆ ਹੋਇਆ ਗੈਸ ਤੇ ਦੁੱਧ ਗਰਮ ਤੇ ਹੁਣ ਮੈਂ ਲੱਗੀ ਸੀ ਆਟਾ ਗੁੰਨਣ। ਹਜੇ ਇੱਧਰ ਆਪਣੇ ਚਾਹ ਵਾਲੇ ਭਾਂਡੇ ਪਏ ਆ ਮਾਂਜਣ ਵਾਲੇ। ਬਾਕੀ ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਹੁਣ ਹੋ ਗਿਆ ਰੋਟੀ ਦਾ ਟਾਈਮ। ਆ ਸ਼ਿਮਲਾ ਮਿਰਚ ਦੀ ਸਬਜ਼ੀ, ਦੋ ਰੋਟੀਆਂ ਤੇ ਨਾਲ ਇੱਕ ਤਲੀ ਹੋਈ ਮਿਰਚ, ਨਾਲ ਲੱਸੀ ਤੇ ਨਾਲ ਖੀਰਾ। ਇੱਧਰ ਸੋਮੂ ਦਾ ਖਾਣ ਦਾ ਸਟਾਈਲ ਦੇਖ ਲਓ ਕਿਵੇਂ ਬੈਠਾ ਖਾਂਦਾ ਹੈ ਬੈਠਾ। ਜੋ ਵੀ ਇਹਨੂੰ ਰੋਟੀ ਖਵਾ ਰਿਹਾ ਤੇ ਜੋ ਵੀ ਨੇ ਆਪ ਰੋਟੀ ਖਾ ਲਈ।
ਤੂੰ ਖਾ ਲਈ? ਜੋ ਵੀ ਨੇ ਤਾਂ ਕਰੇਲੇ ਨਾਲ ਖਾਧੀ ਹੈ। ਸੋਮੂ ਖਾ ਰਿਹਾ ਮਿੱਠੇ ਨਿੰਬੂ ਦਾ ਅਚਾਰ, ਨਾਲ ਪਰੌਂਠੀ ਤੇ ਨਾਲ ਦਹੀਂ। ਮੈਂ ਸਬਜ਼ੀ ਖਾ ਰਹੀ ਹਾਂ। ਲਓ ਜੀ, ਬੱਚੇ ਆਪਣੇ ਆ ਗਏ ਸਕੂਲ ਟਿਊਸ਼ਨ ਤੋਂ। ਸਕੂਲੋਂ ਤਾਂ ਅੱਜ ਛੁੱਟੀ ਸੀ, ਟਿਊਸ਼ਨ ਤੋਂ ਆਏ ਨੇ। ਤਾਂ ਪੈਣ ਦਾ ਤਰੀਕਾ ਦੇਖ ਲਿਓ ਉਹਦੇ, ਨਿੱਕੇ ਜਿਹੇ ਕਾਕੇ ਨੂੰ ਨਾਲ ਪਾ ਕੇ ਪੈ ਗਿਆ। ਇਹ ਛੋਟਾ ਸੋਮੂ ਆ ਨਾ ਸ਼ੋਮੀ? ਛੋਟਾ ਸੋਮੂ ਆ ਇਹ, ਤੂੰ ਵੱਡਾ ਹਨਾ? ਚੰਗਾ, ਸਟਾਰ ਤਾਂ ਦਿਖਾ ਦੇ ਜਿਹੜਾ ਮੈਡਮ ਨੇ ਦਿੱਤਾ ਤੈਨੂੰ। ਲੈ ਸਟਾਰ ਦਿਖਾਈਏ, ਦਿਖਾਈ ਹੈਂਡੂ ਤੇ। ਸੋਮੂ ਨੂੰ ਨਾ ਸਟਾਰ ਮਿਲਿਆ, ਇੱਕ ਆ ਮਿਲਿਆ ਸਟਾਰ, ਇੱਕ ਸੋਮੂ ਨੂੰ ਕਿੱਥੇ ਮਿਲਿਆ? ਇੱਕ ਕਿੱਥੇ ਮਿਲਿਆ? ਆਏ ਆਏ ਆਏ, ਇੱਕ ਆ ਸੀ। ਸੋਮੂ ਨੂੰ ਦੋ ਸਟਾਰ ਮਿਲੇ ਨੇ। ਮੰਮਾ ਨੇ ਮੂੰਹ ਲਵੇੜਤਾ ਸੋਮੂ ਦਾ, ਹਨਾ? ਗੰਦਾ ਬੱਚਾ। ਸੋਮੂ ਦਾ ਫੋਨ ਕਰਤਾ ਬੰਦ ਮੈਡਮ ਨੇ ਤੇ ਟੀਵੀ ਵੀ ਬੰਦ ਕਰਤਾ, ਹਨਾ ਜੋ ਸੋਮੂ? ਹਾਂਜੀ, ਮੇਰੇ ਸਾਰੇ ਕੰਮ ਹੋ ਚੁੱਕੇ ਨੇ, ਭਾਂਡੇ ਵਗੈਰਾ ਵੀ ਮਾਂਜਤੇ ਤੇ ਝਾੜੂ ਪੋਚਾ ਵੀ ਆਪਣਾ ਲੱਗ ਗਿਆ ਤੇ ਹੁਣ ਮੈਂ ਹੋ ਗਈ ਸੀ ਫ੍ਰੀ। ਮੇਰੀ ਨਾ ਪਤਾ ਨਹੀਂ ਜਾੜ ਦਰਦ ਕਰਦੀ ਆ, ਪਤਾ ਨਹੀਂ ਅੰਦਰ ਹਨਾ ਮੂੰਹ ਦੁਖਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਮੇਰਾ ਅੰਦਰੋਂ ਜਾੜ ਦੁਖਦੀ ਆ ਕਿ ਕੀ ਦੁਖਦਾ। ਸੌ ਜਾ, ਸੌ ਜਾ, ਕਹਿੰਦਾ ਮੰਮਾ ਤੁਸੀਂ ਚੁੱਪ ਕਰ ਜਾਓ, ਕਹਿੰਦਾ ਮੈਂ ਸੌਣਾ ਗਾ। ਇਹ ਵੀ ਹਨਾ ਦੀਦੀ ਨੇ ਘੂਰਿਆ ਇਹਨੂੰ ਟਿਊਸ਼ਨ ਵਾਲਿਆਂ ਨੇ ਤੇ ਫੋਨ ਬਹੁਤ ਦੇਖਣ ਲੱਗ ਗਿਆ ਇਹ। ਜਦੋਂ ਦੀਆਂ ਛੁੱਟੀਆਂ ਹੋਈਆਂ ਨੇ ਨਾ, ਫੋਨ ਜ਼ਿਆਦਾ ਦੇਖਣ ਲੱਗ ਗਿਆ ਸੀਗਾ। ਤੇ ਹੁਣ ਮੈਂ ਫੋਨ ਕਰ ਦੇਣਾ ਇਹਦਾ ਬੰਦ ਤੇ ਹੁਣ ਇਹ ਇਕੱਲੀ ਪੜ੍ਹਾਈ ਕਰਿਆ ਕਰੂਗਾ ਬਸ। ਕੋਈ ਫੋਨ ਨਹੀਂ, ਕੋਈ ਕੁਛ ਨਹੀਂ, ਸਾਰਾ ਬੰਦ ਕਰ ਦੇਣਾ ਤੇਰਾ ਫੋਨ ਫਾਨ।
ਮੰਮਾ ਸਾਲ ਤੁਸੀਂ ਬੰਦ ਨਹੀਂ ਕਰਦਾ।
ਚਾਂਬੜਿਆ ਪਿਆ ਸੀ ਇਕੱਲਾ।
ਮੰਮਾ, ਮੰਮਾ, ਵੀਰਾ ਸਭ ਕੁਝ ਬੰਦ ਨਹੀਂ ਕਰਦਾ, ਰਾਂਗ ਟੀਵੀ ਦੇਖਦਾ।
ਵੀਰਾ ਵੀ ਬੰਦ ਕਰੂਗਾ, ਵੀਰੇ ਦਾ ਵੀ ਬੰਦ ਆ ਸਾਰਾ।
ਮੰਮਾ, ਮੰਮਾ, ਨਾਲੇ ਵੀਰਾ ਬੰਦ ਕਰੂ ਨਾ। ਵੀਰਾ ਬਹੁਤ ਟੀਵੀ ਦੇਖ ਰਿਹਾ, ਵੀਰਾ ਬਹੁਤ ਫੋਨ ਦੇਖ ਰਿਹਾ ਸੀ।
ਵੀਰਾ ਤਾਂ ਫੋਨ ਦੇਖਦਾ ਹੀ ਨਹੀਂ, ਸੋਮੂ ਦੇਖਦਾ ਫੋਨ।
ਮੈਂ ਨਹੀਂ, ਵੀਰਾ ਦੇਖਦਾ ਸੀ।
ਵੀਰੇ ਦਾ ਵੀ ਬੰਦ ਆ, ਤੇਰਾ ਵੀ ਬੰਦ ਆ। ਲਓ ਜੀ, ਕਿਚਨ ਆਪਣੀ ਪੂਰੀ ਕਲੀਨ ਹੋ ਚੁੱਕੀ ਆ, ਬਸ ਭਾਂਡੇ ਆਪਣੇ ਸਾਰੇ ਮਾਂਜੇ ਗਏ ਤੇ ਹੁਣ ਆ ਕੇ ਬੱਚਿਆਂ ਨੇ ਪਾਣੀ ਪੀਤਾ।
ਆ ਮੇਰਾ ਵੀ ਬੰਦ ਹੈ। ਮੰਮੀ, ਮੈਨੂੰ ਸੌਣ ਦੋ, ਚੁੱਪ ਕਰ ਜਾਓ ਤੁਸੀਂ।
ਸਾਰਾ ਕੰਮ ਹੋ ਗਿਆ, ਝਾੜੂ ਪੋਚਾ ਲੱਗ ਗਿਆ। ਸੌ ਜਾ, ਸੌ ਜਾ, ਮੈਂ ਨਹੀਂ ਬੋਲਦੀ ਕੁਛ ਵੀ। ਮੇਰੀ ਤਾਂ ਪਤਾ ਨਹੀਂ ਜਾੜ ਦੁਖਦੀ ਆ, ਪਤਾ ਨਹੀਂ ਮੂੰਹ ਦੁਖਦਾ, ਸਮਝ ਤੋਂ ਬਾਹਰ ਆ।
ਮੈਨੂੰ ਸੌਣ ਦੋ।
ਝਾੜੂ ਪੋਚਾ ਸਾਰੇ ਕਿਤੇ ਲੱਗ ਗਿਆ, ਘਰ ਆਪਣਾ ਪੂਰਾ ਕਲੀਨ ਹੋ ਚੁੱਕਿਆ।
ਮੰਮਾ ਨੇ ਕਹਿੰਦੀ ਇਹਨੂੰ ਸੌਣ ਦੋ।
ਸੋ ਜਾ, ਸੋ ਜਾ।
ਮਾਨੀ ਕਹਿੰਦੀ ਇਹਨੂੰ ਸੌਣ ਦੋ ਪਹਿਲਾਂ। ਮੰਮਾ, ਮੰਮਾ, ਰੀੜੀ ਦਾ ਪਹਿਲਾਂ, ਮੰਮਾ, ਰੀੜੀ ਦਾ ਪਹਿਲਾਂ ਮੈਗੀ ਬਣਾਓ, ਫਿਰ ਨਾ ਫਿਰ ਪਕੌੜੇ ਬਣਾ ਲਿਓ।
ਠੀਕ ਆ, ਸੋ ਜਾ। ਪਕੌੜੇ। ਠੀਕ ਆ,
ਪਹਿਲਾਂ ਮੈਗੀ ਬਣਾਓ ਦੀਦੀ ਦਾ।
ਠੀਕ ਆ।
ਬਣਾ ਦੀਦੀ ਦਾ ਮੰਮਾ,
ਹਾਂਜੀ, ਤੇ ਇੱਕ ਗੱਲ ਹੋਰ, ਇੰਨਾ ਜ਼ਿਆਦਾ ਹਨਾ ਦਿਮਾਗ ਖਰਾਬ ਹੁੰਦਾ ਕਦੇ ਕਦੇ ਜਦੋਂ ਹਨਾ ਘਰ ਦੀਆਂ ਚੀਜ਼ਾਂ ਦੇ ਨੁਕਸਾਨ ਜੇ ਹੋਈ ਜਾਣ ਹਜੇ।
ਖਰਚਾ ਪਹਿਲਾਂ ਹੀ ਬਹੁਤ ਹੋ ਕੇ ਹਟਿਆ, ਤੁਹਾਨੂੰ ਪਤਾ ਵੀ ਹਜੇ ਗੱਗੀ ਹੁਣੇ ਗਏ ਨੇ ਹਨਾ, ਥੋੜਾ ਟਾਈਮ ਹੀ ਹੋਇਆ ਉਹਨਾਂ ਨੂੰ ਗਿਆ ਨੂੰ। ਤੇ ਉਸ ਤੋਂ ਬਾਅਦ ਬੱਚਿਆਂ ਦੀ ਐਡਮਿਸ਼ਨ ਹੋ ਗਈ, ਫਿਰ ਸਾਰੇ ਬਿਮਾਰ ਹੋ ਗਏ। ਤੇ ਆ ਕੱਲ ਪਰਸੋਂ ਨਾ ਮੈਂ ਆਰਓ ਦੀ ਸਰਵਿਸ ਕਰਾਈ ਸੀਗੀ, 1400 ਰੁਪਏ ਲੱਗਿਆ ਸੀਗਾ ਸਰਵਿਸ ਤੇ। ਤੇ ਅੱਜ ਸਵੇਰੇ ਉੱਠ ਕੇ ਦੇਖਿਆ ਤੇ ਆਰਓ ਚੱਲ ਨਹੀਂ ਸੀ ਰਿਹਾ। ਸਵੇਰੇ ਫਿਰ ਮੈਂ ਨਾ ਵੀਰੇ ਨੂੰ ਫੋਨ ਕੀਤਾ ਆਰਓ ਵਾਲੇ ਨੂੰ, ਮੈਂ ਕਿਹਾ ਵੀਰੇ ਆਰਓ ਚੱਲ ਨਹੀਂ ਰਿਹਾ, ਵੀ ਤੁਸੀਂ ਇੱਕ ਵਾਰ ਚੈੱਕ ਕਰ ਜਾਓ ਆ ਕੇ। ਤੇ ਉਹਨਾਂ ਨੇ ਚੈੱਕ ਕੀਤਾ ਤੇ ਉਹਦਾ ਪਤਾ ਨਹੀਂ ਕੀ ਕੁਛ ਮੱਚਿਆ ਪਿਆ ਸੀਗਾ, ਉਹ ਹੁਣ ਨਵਾਂ ਪਿਆ ਤੇ 300 ਰੁਪਈਆ ਦੇ ਹੁਣ ਅੱਜ ਲੱਗ ਗਿਆ ਆਰਓ ਦੇ ਉੱਪਰ।
ਮੰਮਾ, ਮੈਂ ਨਹੀਂ ਖਾਇਆ ਤਾਂ ਮੰਮਾ ਦਾ।
ਹੈਂ?
ਮੈਂ ਨਹੀਂ ਖਾਇਆ ਤਾਂ ਮੰਮੀ ਆ।
ਕੀ ਬੋਲੀ ਜਾਂਦਾ?
ਮੈਂ ਤਾਂ ਨਹੀਂ ਖਾਇਆ ਤਾਂ ਮੰਮੀ ਅੱਜ।
ਕਿਹਦਾ ਮੰਮੀ ਆ ਤੂੰ?
ਉਹ ਨਹੀਂ ਖਾਇਆ ਤਾਂ।
ਤੂੰ ਉਹਦਾ ਮੰਮੀ ਆ?
ਹਾਂ।
ਉਹ ਛੋਟੇ ਬੇਬੀ ਦਾ।
ਮੰਮਾ।
ਛੋਟੇ ਬੇਬੀ ਦਾ ਮੰਮਾ ਤੂੰ ਹੈ?
ਨਾ, ਨਾ।
ਵੀਰਾ ਗਾ।
ਵੀਰਾ ਨਹੀਂ ਹੈਗਾ, ਮੰਮਾ।
ਉਹ ਤੇਰਾ ਛੋਟਾ ਬ੍ਰਦਰ ਆ, ਤੂੰ ਉਹਦਾ ਵੀਰਾ ਵੱਡਾ, ਠੀਕ ਆ?
ਨਾ, ਉਹ ਤਾਂ ਛੋਟਾ ਹੈਗਾ।
ਠੀਕ ਆ।
ਹਜੇ ਮੈਂ ਵੱਡਾ ਹੋਗਾ।
ਜਿਹੜਾ ਛੋਟਾ ਬੇਬੀ ਆ, ਇਹਨੂੰ ਕਹਿੰਦਾ, ਕਹਿੰਦਾ ਮੈਂ ਇਹਦੀ ਮੰਮੀ ਆ, ਕਹਿੰਦਾ ਸੋਹਮ ਕਹਿੰਦਾ।
ਮੰਮਾ।
ਹਾਂ।
ਮੈਂ ਤਾਂ ਮੰਮਾ ਦਾ। ਮੰਮਾ, ਮੰਮਾ, ਤਾਂ ਮੈਂ ਇੱਦਾਂ ਹੀ ਸੌਂਗਾ, ਮੈਂ ਤਾਂ ਮੰਜੇ 'ਤੇ ਹੀ ਸੌਂਗਾ।
ਤੇ ਹੁਣ ਆਰਓ ਸਮਰਾਇਆ ਸੀਗਾ, ਵੀਰਾ ਆਇਆ ਸੀਗਾ, ਆਰਓ ਠੀਕ ਕਰਕੇ ਗਿਆ। ਨਿੱਤ ਨਵਾਂ ਖਰਚਾ ਛਿੜਿਆ ਹੀ ਰਹਿੰਦਾ ਕੋਈ ਨਾ ਕੋਈ, ਹਜੇ ਕੋਈ ਆਮਦਨ ਦਾ ਸਾਧਨ ਹੈ ਨਹੀਂਗਾ। ਤੇ ਹਜੇ ਤਾਂ ਮਹੀਨਾ ਵੀ ਨਹੀਂ ਹੋਇਆ ਗੱਗੀ ਨੂੰ ਗਏ ਨੂੰ। ਤੁਹਾਨੂੰ ਪਤਾ ਜੇ ਕੰਮ ਕਰਨਗੇ ਤਾਂ ਜਾ ਕੇ ਸੈਲਰੀ ਮਿਲੂਗੀ ਹਨਾ, ਪਰ ਘਰ ਦੇ ਖਰਚੇ ਨੇ ਜਿਹੜੇ ਉਹ ਬਹੁਤ ਜ਼ਿਆਦਾ ਹੋ ਜਾਂਦੇ ਨੇ। ਚਲੋ ਕੋਈ ਗੱਲ ਨਹੀਂ, ਕੀ ਕਰੀਏ ਫਿਰ, ਹੁਣ ਕਰਾਉਣਾ ਪੈਣਾ ਸੀ, ਸਰਦਾ ਨਹੀਂ ਹੈਗਾ, ਪਾਣੀ ਬਿਨਾਂ ਵੀ ਨਹੀਂ ਸਰਦਾ ਹੈਗਾ।
ਤੁਸੀਂ ਬਹੁਤ ਕੰਮ ਕਰਨਾ ਵੇਸਟ ਲਗਾ ਲਿਆ, ਚੁੱਪ ਕਰ ਜਾਓ ਤੁਸੀਂ।
ਕਹਿੰਦਾ ਚੁੱਪ ਕਰ ਜਾਓ ਜੀ। ਬੱਚਿਆਂ ਨੂੰ ਲੱਗੇ ਹੀ ਭੁੱਖ ਤੇ ਮੈਂ ਲਿਆਈ ਸੀ ਕੱਦੂ ਦੀ ਸਬਜ਼ੀ, ਦੋ ਕੱਦੂ ਲਿਆਈ ਸੀ ਤੇ ਇੱਕ ਕੱਦੂ ਮੈਂ ਕੱਟ ਕਰ ਲਿਆ ਸਬਜ਼ੀ ਬਣਾਉਣ ਵਾਸਤੇ। ਆ ਦੇਖ ਲਓ, ਇੱਕ ਕੱਦੂ ਕੱਟ ਕਰ ਲਿਆ, ਆਲੂ ਸੋਹਮ ਵਾਸਤੇ ਕੱਟਿਆ ਕਿਉਂਕਿ ਉਹਨੂੰ ਆਲੂ ਪਾ ਕੇ ਥੋੜੇ ਜਿਹੇ ਬਣਾ ਦੂੰਗੀ ਫਰਾਈ ਜਿਹੇ। ਤੇ ਹੁਣ ਅਸੀਂ ਕੱਦੂ ਦਾ ਇੱਕ ਦਾ ਕੱਦੂਕਸ ਕਰ ਲਿਆ। ਮੈਂ ਕਿਹਾ ਚਲੋ ਚਾਹ ਨਾਲ ਪਕੌੜੇ ਬਣਾਉਣੇ, ਚਾਹ ਵੀ ਬਣ ਗਈ।
ਚਾਹ ਬਣ ਗਈ। ਮਿਰਚਾਂ ਵੀ ਧਰ ਲਿਓ ਥੋੜੀਆਂ ਜਿਹੀਆਂ।
ਬਸ ਮਿਰਚ ਤਾਂ ਮੈਂ ਇਹਦੇ ਚ ਪਾ ਲਈ। ਚਾਹ ਆਪਣੀ ਬਣ ਕੇ ਤਿਆਰ ਆ, ਹੁਣ ਬਣ ਰਹੇ ਨੇ ਕੱਦੂ ਦੇ ਕੋਫਤੇ, ਪਕੌੜੇ, ਜਾਣੀ ਕਿ ਆਪਾਂ ਚਾਹ ਨਾਲ ਖਾਵਾਂਗੇ।
ਮੈਂ ਕਹਿੰਦਾ ਕੋਫਤਿਆਂ ਦੀ ਸਬਜ਼ੀ ਬਣਾ।
ਮੈਂ ਤਾਂ ਹੁਣ ਕੱਦੂ ਕੱਟ ਕਰ ਲਿਆ।
ਮੈਨੂੰ ਪਤਾ, ਤੁਸੀਂ ਫਿਰ ਵੀ ਨਹੀਂ ਬਣਾਉਣਾ ਸੀ।
ਬਣਾ ਲੈਂਦੀ ਮੈਂ ਤਾਂ। ਪਹਿਲਾਂ ਦੱਸ ਦਿੰਦਾ।
है ये।
ਹੈਂ?
दीदी के लिए है।
दीदी के लिए है।
ਦੀਦੀ ਵਾਸਤੇ ਨੇ ਕਹਿੰਦਾ ਪਕੌੜੇ। ਕੀ ਕਹਿੰਦੇ ਸੀ ਦੀਦੀ ਵੀ ਮੈਂ ਪਕੌੜੇ ਖਾਣ ਆਉਂਗੀ?
हाँ।
ਫੇਰ ਬਣਾ ਤੂੰ ਦੀਦੀ ਵਾਸਤੇ ਪਕੌੜੇ।
बनाओ पकौड़े दीदी।
ਤੂੰ ਬਣਾ, ਟਿਊਸ਼ਨ ਤੇ ਤਾਂ ਤੂੰ ਪੜ੍ਹਦਾ। ਦੀਦੀ ਤਾਂ ਕਹਿੰਦੀ ਮੈਂ ਸੋਹਣ ਦੇ ਹੱਥ ਦੇ ਖਾਣੇ ਨੇ। ਹੂੰ। ਦੁਪਹਿਰ ਦੇ ਵੱਜ ਗਏ ਨੇ 2:30। ਭੁੱਖ ਲੱਗੀ ਪਈ ਆ ਸੱਚੀ, ਮੈਨੂੰ ਵੀ ਲੱਗੀ। ਮੈਂ ਦੋ ਰੋਟੀਆਂ ਖਾਧੀ ਸੀ, ਪਤਾ ਨਹੀਂ ਤਾਂ ਮੇਰੀ ਜੋ ਹੁਣ ਜਾੜ ਦੁਖਦੀ ਹੈ, ਪਤਾ ਨਹੀਂ ਕੀ ਦੁਖਦਾ ਮੂੰਹ 'ਚ, ਪਤਾ ਲੱਗਦਾ ਨਹੀਂ ਹੈਗਾ। ਜਾੜ 'ਚ ਦਰਦ ਹੋਈ ਜਾਂਦਾ, ਮੈਨੂੰ ਲੱਗਦਾ ਮੇਰੀ ਜਾੜ ਜੂੜ ਹੀ ਦੁਖਦੀ ਹੈ। ਹਾਏ, ਚਾਹ ਰਿੱਝੀ ਜਾਂਦੀ ਆ, ਮੈਂ ਕਿਤੇ ਮੈਂ ਬੰਦ ਕਰ।
ਪਕੌੜੇ।
ਹੋਰ ਫਿਰ ਹੁਣ ਘਰੇ ਤਾਂ ਕੁਝ ਹੈ ਨਹੀਂ ਸੀਗਾ, ਮੈਂ ਕਿਹਾ ਚਲੋ ਇੱਕ ਕੱਦੂ ਦੀ ਸਬਜ਼ੀ ਬਣਾ ਲਾਂਗੇ। ਬੱਚਿਆਂ ਦੇ ਨਖਰੇ ਹਾਈ ਨੇ, ਕੱਦੂ ਕਹਿੰਦੇ ਹਜੇ ਅਸੀਂ ਖਾਣਾ ਨਹੀਂ। ਜੋਬਨ ਕਹਿੰਦਾ ਮੈਂ ਤਾਂ ਕੱਦੂ ਖਾਂਦਾ ਨਹੀਂ। ਹਜੇ ਦੇਖ ਲਓ ਹੁਣ ਕੱਦੂ ਦੀ ਸ਼ੁਰੂਆਤ ਹੋਈ ਆ ਗਰਮੀ 'ਚ, ਇਹਨਾਂ ਦੇ ਪਹਿਲਾਂ ਹੀ ਨਖਰੇ ਹਾਈ ਹੋ ਗਏ, ਅਸੀਂ ਕੱਦੂ ਖਾਣਾ ਨਹੀਂ। ਹਾਂ ਠੀਕ ਆ ਬਈ, ਆਪਾਂ ਇੱਕ ਕੱਦੂ ਕੱਟ ਲਿਆ ਆਪਦੇ ਜੋਗਾ। ਲਓ ਜੀ, ਆਪਣੇ ਕੱਦੂ ਦੇ ਕੋਫਤੇ ਬਣ ਕੇ ਤਿਆਰ ਨੇ, ਹੁਣ ਖਾ ਰਹੇ ਹਾਂ ਚਾਹ ਦੇ ਨਾਲ। ਤੇ ਇੱਧਰ ਮਿਰਚਾਂ ਵੀ ਫਰਾਈ ਕਰ ਲਈਆਂ ਜੋ ਹਰੀਆਂ ਮਿਰਚਾਂ ਫਰਾਈ ਕਰ ਲਈਆਂ ਮੈਂ। ਇੱਧਰ ਸੋਮੂ ਖਾ ਰਿਹਾ ਹਜੇ, ਇਹਨੂੰ ਫਰਾਈਜ਼ ਬਣਾ ਕੇ ਦਿੱਤੇ ਸੀ, ਖਾ ਲਏ ਇਹਨੇ ਵੀ। ਇਹਨੂੰ ਇੱਕ ਆਲੂ ਕੱਟ ਕੇ ਨਾ ਫਰਾਈਜ਼ ਜਿਹੇ ਬਣਾਤੇ ਸੀਗੇ, ਜੋਬੀ ਨੇ ਵੀ ਖਾ ਲਏ, ਮੈਂ ਜੋਬੀ ਦੀ ਪਲੇਟ 'ਚ ਹੀ ਖਾ ਰਹੀ ਹਾਂ। ਤੇ ਨਾਲ ਮਿਰਚਾਂ ਤੇ ਨਾਲ ਚਾਹ।
ਤੁਸੀਂ ਕੀ ਕਰ ਰਹੇ ਹੋ?
ਕੱਲ੍ਹ ਜਿਹੜੀ ਦੇਗ ਨਹੀਂ ਸੀ ਬਣਾਈ, ਦਸਵੀਂ ਸੀਗੀ, ਕੜਾਹ ਪ੍ਰਸ਼ਾਦ, ਉਹ ਗਰਮ ਕਰਦੀ ਆ, ਫਰਿੱਜ ਚੋਂ ਕੱਢਿਆ ਹੁਣ, ਮੈਂ ਕਿਹਾ ਹੁਣ ਖਾ ਲਾਂਗੇ।
ਠੰਡਾ ਠੰਡਾ ਵਧੀਆ ਲੱਗਦਾ, ਤੁਸੀਂ ਫੇਰ ਗਰਮ ਕਰਨ ਲੱਗ ਗਏ।
ਠੰਡਾ ਘਿਓ ਜੰਮਿਆ ਹੋਊਗਾ, ਉੱਪਰ ਦੀ ਤੁਸੀਂ ਪਾਣੀ ਪੀ ਲਓਗੇ, ਫਿਰ ਮੈਂ ਤੁਹਾਨੂੰ ਡਾਕਟਰਾਂ ਦੇ ਚੱਕੀ ਫਿਰੂੰਗੀ। ਬਸ ਫਿਰ ਤਾਂ ਆਹੀ ਕੰਮ ਰਹਿ ਗਿਆ ਆਪਣੇ ਕੋਲ। ਹੁਣ ਮੈਂ ਲੱਗੀ ਕੱਦੂ ਨੂੰ ਸਬਜ਼ੀ ਨੂੰ ਤੜਕਾ ਲਾਉਣ। ਮੈਂ ਜੋਬਨ ਨੂੰ ਕਿਹਾ ਕੱਦੂ ਦੀ ਸਬਜ਼ੀ ਚ ਕੋਫਤੇ ਪਾ, ਕੱਦੂ ਦੇ ਕੋਫਤੇ ਕੱਦੂ ਦੀ ਸਬਜ਼ੀ ਚ, ਜੋ ਆਪੇ ਲੜੀ ਜਾਣਗੇ, ਵਿੱਚ ਪਾ ਲੈਣੇ, ਦੇਖੀ।
ਆ ਕੱਦੂ, ਆ ਕੱਦੂ ਦੇ ਕੋਫਤੇ।
ਚਾਰ ਪੰਜ ਕੀ ਬਚੇ ਨੇ, ਦੋ ਤਾਂ ਮੈਂ ਖਾ ਗਈ ਹੁਣ ਖੜੀ ਖੜੀ।
ਮੈਂ ਤਾਂ ਲੱਸੀ ਪੀਣਾ।
ਲੱਸੀ ਰੋਟੀ ਨਾ ਪੀ ਲਈ। ਚੱਲ ਪੀ ਲੈ, ਮੈਨੂੰ ਠੰਡਾ ਜਿਹਾ ਪੀਣ ਨੂੰ ਜੀ ਕਰਦਾ ਨਾ।
ਹੋਰ ਸਕੈਸ਼ ਹੁੰਦਾ ਤਾਂ ਹੋਰ ਸਵਾਦ ਆਉਂਦਾ।
ਹਜੇ ਕਿੱਥੇ ਰੁੱਤ ਆ ਗਈ।
ਉਹ ਮੰਮੀ, ਅਪ੍ਰੈਲ ਚੱਲ ਪਿਆ।
ਅਪ੍ਰੈਲ ਕੀ ਕਹਿਣਾ ਫਿਰ, ਸਕੈਸ਼ ਪੀ ਲਓ।
ਹੋਰ ਹੁਣ ਹਨਾ ਸੋਮੂ, ਸਕੈਸ਼ बढ़िया होता है ना।
दिखाइयो, दिखाइयो।
ਇਹ ਕਿਹੜਾ ਬਾਜਾ ਪੀਂਦਾ ਉਹ।
दिखाइयो, दिखाइयो ਮੰਮੀ।
ਡੋਲ ਨਾ ਦੀ ਉਹ।
ਵੀਰਾ ਦਿਖਾਈ।
ਮੈਂ ਕੱਲੇ ਜੀਰੇ ਦਾ ਤੇ ਪਿਆਜ਼ ਦਾ ਤੜਕਾ ਲਾਉਂਗੀ ਕੱਦੂ ਨੂੰ, ਕਿਉਂਕਿ ਮੇਰੀ ਦੁਖਦੀ ਜਾੜ, ਮੇਰੇ ਤੋਂ ਰੋਟੀ ਘੱਟ ਖਾਧੀ ਜਾਂਦੀ।
ਦਿਖਾਈਓ।
ਸਬਜ਼ੀ ਆ।
ਆਪਾਂ ਚੱਕਦੇ ਆ
ਮੰਮਾ, ਦਿਖਾਈਓ, ਦਿਖਾਈਓ।
ਕੰਚ ਦਾ ਗਲਾਸ।
ਮਿਰਚ ਵੀ ਜੋੜ ਮੈਂ ਘੱਟ ਪਾਉਂਗੀ।
ਸੀ ਗਲਾਸ।
ਕਿਉਂ?
ਹੋਰ ਹਰੀਆਂ ਮਿਰਚਾਂ ਖਾ ਲਿਓ।
ਆਏਗਾ।
ਇਹ ਚ ਪਾਵਾਂਗੇ ਆਪਾਂ ਲੱਸੀ।
ਹੁਣ ਇਹ ਚ ਪਾਣੀ, ਹੁਣ ਮੈਂ ਇਹ ਪੀਊਂਗਾ। ਓਏ ਸਾਰਾ।
ਲੈ, ਮੇਰੀ ਲੱਸੀ ਆ ਇਹ।
ਨਹੀਂ, ਮੇਰੀ ਹੈ। ਓਏ ਮੇਰੀ।
ਪਿਆਜ਼ ਇੱਕ ਕੁੱਟੇ ਨੂੰ ਪੀ ਕੇ ਦੇਖੋ ਸੋਮੂ, अच्छी है।
इससे बॉडी बनती है मम्मा।
हाँ, इससे बॉडी बनती है।
भी इससे बॉडी बनती है।
ਵੀ ਕਿਹੜੀ ਚੀਜ਼ ਨਾਲ ਬੋਡੀ ਬਣਦੀ ਹੈ, ਫਿਰ ਸੋਮੂ ਉਹ ਚੀਜ਼ ਪੀਊਗਾ। ਅਸੀਂ ਇਹਨੂੰ ਜਿਹੜੀ ਵੀ ਕੋਈ ਚੀਜ਼ ਖਵਾਉਣੀ ਪਿਆਉਣੀ ਹੁੰਦੀ ਆ, ਅਸੀਂ ਇਹਨੂੰ ਐਂ ਕਹਿੰਦੇ ਹੁੰਦੇ ਆ ਵੀ ਪੀ ਲੈ, ਇਹਦੇ ਨਾਲ ਬੋਡੀ ਬਣੂਗੀ।
ਮੇਰੇ ਹੱਥ ਚੋਂ ਲੱਸੀ ਲੈ ਕੇ ਵਗ ਗਿਆ, ਕਹਿੰਦਾ ਬੋਡੀ ਬਣਦੀ ਹੈ। ਮੰਮੀ ਕਹਿੰਦੀ, ਕਹਿੰਦਾ ਇਹਨਾਂ ਬੋਡੀ ਬਣਦੀ, ਮੰਮੀ ਕਹਿੰਦੀ ਉਹ ਜਦ ਹੀ ਹੱਥ ਚੋਂ ਗਲਾਸ ਖੋਹ ਕੇ ਲੈ ਗਿਆ।
ਤਾਂ ਹੀ ਸਾਨੂੰ ਬਾਜਾ ਆ ਗਿਆ। ਇਹਦਾ ਬਾਜਾ ਹੈਗਾ ਸਾਡਾ ਬਾਜਾ।
ਇਹਨੇ ਤਾਂ ਬੋਡੀ ਬਣਾਉਣੀ ਆ।
ਖਤਰਨਾਕ ਬੋਡੀ ਬਣਦੀ ਹੈ।
ਹਾਂ, ਮੇਰੀ ਬੋਡੀ ਬਣੀ ਦੇਖੀ।
ਜੋ ਹੁਣ ਤੂੰ ਲੱਸੀ ਚੱਕ ਲਈ, ਆਪਾਂ ਤਾਂ ਦੇਗ ਖਾਣੀ ਸੀ।
ਖਾ ਲੈਂਦੇ ਲੱਸੀ ਤਾਂ ਲੈ ਕੇ ਮੈਂ ਤਾਂ ਇੱਕ
ਗਲਾ ਖਰਾਬ ਹੋਊਗਾ, ਫਿਰ ਹੋਰ ਕੀ ਹੋਊਗਾ ਇਹਦੇ ਵਿੱਚ?
ਮੈਂ ਤਾਂ ਇੱਕ ਘੁੱਟ ਪੀਤੀ ਆ, ਹਨਾ ਓਏ? ਵੈਸੇ ਫੇਰ ਕਹਿੰਦੀ ਲੱਸੀ ਮੈਨੂੰ ਨਹੀਂ ਪੈਣੀ, ਸਵਾਦ ਹੁੰਦੀ ਆ।
ਇੱਕ ਕੱਦੂ ਚ ਲੂਣ ਮਿਰਚ ਦਾ ਹੁਣ ਮਾੜਾ ਜਿਹਾ ਪਊਗਾ, ਜਦੋਂ ਮਾੜੀ ਜਿਹੀ ਮਿਰਚ ਪਾਉਂਗੀ ਬਸ।
ਮਾੜੀ ਜਿਹੀ ਨਹੀਂ।
ਹਰੀਆਂ ਮਿਰਚਾਂ ਖਾ ਲਿਓ ਨਾਲ, ਹਰੀਆਂ ਮਿਰਚਾਂ ਬਥੇਰੀਆਂ ਲਿਆਂਦੀਆਂ ਮੈਂ।
ਫਰਾਈ ਕਰਿਓ।
ਤਰੀਆਂ ਪਈਆਂ ਨੇ।
ਕਿੱਥੇ ਨੇ?
ਫਰਿੱਜ 'ਚ। ਮੈਂ ਤਾਂ ਜਮੀ ਸਿੰਪਲ ਬਣਾਉਂਗੀ ਸਬਜ਼ੀ ਬਈ ਆਪਣੀ ਤਾਂ, ਮੇਰੀ ਤਾਂ ਪਤਾ ਨਹੀਂ ਜਾੜ ਦੁਖਦੀ ਹੈ ਮੈਨੂੰ ਤਾਂ।
ਉਹ ਕਰੀਮ ਜਿਹੀ ਵਾਲੀ ਬਣਾਇਓ, ਜਿਵੇਂ ਤੁਸੀਂ ਇੱਕ ਦਿਨ ਵਲੌਗ 'ਚ ਦਿਖਾਇਆ ਤੀ, ਜਮਾ ਕੱਦੂ ਘੱਟ ਇੰਨੀ ਮਲਾਈ ਤੈਰਦੀ ਫਿਰਦੀ ਸੀ।
ਮਲਾਈ ਪਾਈ ਸੀ ਉਹਦੇ ਵਿੱਚ।
ਕਰੀਮੀ ਕਰੀਮੀ ਜੀ।
ਮਲਾਈ ਪਾਵਾਂਗੇ, ਐਡਜਸਟਮੈਂਟ ਹੈ ਜੀ।
ਉਹ ਦੇਖੋ, ਹੁਣ ਐਡਜਸਟਮੈਂਟ ਚੱਲ ਪਿਆ। ਮੇਰੀ CID ਚੱਲ ਰਹੀ, ਮੈਂ ਤਾਂ ਉਹ ਦੇਖਦਾ। ਹਾਂਜੀ, ਸਾਡੇ ਅੱਤ ਕੱਦੂ ਹੋ ਗਏ ਤਿਆਰ। ਅੱਤ ਕੱਦੂ।
ਜ਼ਿਆਦਾ ਮੈਂ ਕਹੂੰ ਨਹੀਂ ਬਣਾਈ, ਬਸ ਇੱਕ ਕੱਦੂ ਸੀਗਾ ਗਾੜੀ।
ਸਬਜ਼ੀ ਬਣਾਈ ਹੈ, ਠੀਕ ਆ ਨਾ?
ਵੀਰਾ।
ਤੇ ਆ ਹਰੀਆਂ ਮਿਰਚਾਂ ਨੇ ਫਰਾਈ ਕੀਤੀਆਂ ਹੋਈਆਂ ਤੇਰੇ ਵਾਸਤੇ ਤੇ ਖੀਰਾ ਕੱਟਿਆ ਹੋਇਆ। ਦਹੀਂ ਖਾਣਾ? ਜੇ ਦਹੀਂ ਖਾਣਾ ਫਿਰ ਤਾਂ ਮੈਂ ਪਾ ਲੈਂਦੀ ਹਾਂ।
ਪਾ ਲਓ ਥੋੜਾ ਜਿਹਾ, ਦੇਖੀ ਜਾਊਗਾ।
ਖਾਣਾ ਹੋਊਗਾ ਫਿਰ ਥੋੜੇ ਜਿਹੇ।
मेरा ये देख, मेरी रनिंग।
कितनी फास्ट दौड़ा भाई तू या।
देख मैं फर्स्ट में।
ਉਹ ਬੱਚਿਆ ਦੀ ਬੱਚਾ।
वीरा, अब देख मेरी रनिंग की फास्ट।
मेरी रनिंग की फास्ट।
अब देख फास्ट।
ਦਹੀਂ ਚ ਲੂਣ ਮਿਰਚ ਪਾਉਣਾ ਕਾਲਾ?
वीरा।
ਪਾ ਲਓ।
वीरा, अब देख फास्ट।
हाँ।
देख फास्ट।
फास्ट रनिंग होता है, रनिंग की फास्ट नहीं।
ਲੱਸੀ ਚ ਪਾਣੀ ਨਾ ਪਾਉਣਾ?
अब देख रनिंग।
ਆ ਕੀ ਹੋ ਗਿਆ? ਅੱਛਾ, ਕੋਲ ਨਾਲ ਹੀ ਹੈ।
वीरा, अब देख रनिंग की पावर।
रनिंग की पावर।
देख अब रनिंग की पावर।
ਦਹੀਂ ਚ ਕੁਛ ਪਾਉਣਾ ਤਾਂ
ਪਾ ਲਓ।
वीरा, ये रनिंग की पावर। वीरा, ये थ्रो की पावर। थ्रो भाग रहा हूँ मैं तो। थ्रो भाग रहा हूँ।
ਲਓ।
मेरी रनिंग की पावर।
ਚੁੱਪ।
ਹੋ ਗਈ ਤਿਆਰ।
ਸ਼ਾਮ ਦੇ ਵੱਜ ਗਏ ਨੇ 7, ਹੁਣੀ ਰੋਟੀ ਖਾ ਕੇ ਹਟਿਆ ਸੀ ਤੇ ਹੁਣ ਬੱਚੇ ਕਹਿੰਦੇ ਅਸੀਂ ਖਾਣੀ ਆਈਸਕ੍ਰੀਮ, ਤੇ ਹੁਣ ਚੱਲੇ ਸੀਗੇ ਦੁਕਾਨ ਤੇ, ਇਹਨਾਂ ਨੂੰ ਆਈਸਕ੍ਰੀਮ ਦਵਾ ਕੇ ਲਿਆਉਣੇ ਆ।
ਮੰਮਾ, ਮੈਨੂੰ ਚਿੱਟਾ ਆਈਸਕ੍ਰੀਮ ਖਾਣਾ।
ਹਾਂ, ਚਿੱਟਾ ਆਈਸਕ੍ਰੀਮ ਖਾ ਲਈ, ਠੀਕ ਆ। ਇਹਨੂੰ ਨਾਮ ਨਹੀਂ ਪਤਾ। ਤੇ ਨਾਲੇ ਮੈਂ ਕਿਹਾ ਚਲੋ ਥੋੜਾ ਜਿਹਾ ਗੇੜਾ ਕੱਢ ਆਵਾਂਗੇ, ਹਜੇ ਤਾਂ ਬਾਹਰ ਚਾਨਣ ਪਿਆ, ਇੰਨਾ ਹਨੇਰਾ ਨਹੀਂ ਨਾ ਹੋਇਆ, 7 ਹੀ ਵੱਜੇ ਨੇ। ਮੈਂ ਕਿਹਾ ਨਾਲੇ ਤੁਹਾਨੂੰ ਚਲੋ ਆਈਸਕ੍ਰੀਮ ਦਵਾ ਲਿਆਉਣੇ, ਤੁਰ ਕੇ ਜਾਵਾਂਗੇ ਤੇ ਨਾਲੇ ਆਪਣਾ ਗੇੜਾ ਨਿਕਲ ਜੂਗਾ। ਅਸੀਂ ਗਏ ਸੀ ਆਈਸਕ੍ਰੀਮ ਖਾਣ, ਗੇੜਾ ਕੱਢ ਕੇ ਮੁੜ ਆਏ, ਦੁਕਾਨ ਪਈ ਸੀ ਬੰਦ, ਹਨਾ ਸ਼ੋਮੀ?
ਕੋਈ ਚਮੜੀ ਆਂਦਾ ਹੈ, ਪਤਾ ਹੀ ਨਹੀਂ ਤਾਂ ਦੁਕਾਨ ਬੰਦ ਹੋ ਜਾਂਦਾ ਹੈ।
ਸੋਮੂ ਕਹਿੰਦਾ ਦੁਕਾਨ ਪਤਾ ਨਹੀਂ ਕਿਉਂ ਬੰਦ ਕਰਤੀ ਅੰਕਲ ਨੇ। ਆਉਂਦਾ ਆਉਂਦਾ ਬੋਲਦਾ ਸੀ ਇਕੱਲਾ ਹੀ, ਅਸੀਂ ਦੋਨੇ ਜਾਣੇ ਹੱਸਦੇ ਸੀ ਮੈਂ ਤੇ ਜੋਬਨ। ਮੈਂ ਕਿਹਾ ਦੇਖ ਲੈ, ਇਹਨੂੰ ਵੀ ਪਤਾ ਵੀ ਅੰਕਲ ਪਤਾ ਨਹੀਂ ਦੁਕਾਨ ਬੰਦ ਕਿਉਂ ਕਰ ਗਿਆ। ਤੇ ਆ ਗਈ ਸੀਗੀ ਘਰੇ, ਹੁਣ ਘਰੇ ਆ ਕੇ ਹਜੇ ਮੈਂ ਭਾਂਡੇ ਮਾਂਜਣੇ ਨੇ, ਡੋਗੀਆਂ ਨੂੰ ਰੋਟੀ ਪਾਈ ਆ। ਹੁਣ ਇਹਨੂੰ ਸੋਹਮ ਨੂੰ ਨਾ ਮੈਂ ਟਿਊਸ਼ਨ ਦਾ ਵਰਕ ਕਰਵਾ ਰਹੀ ਸੀ, ਜੋ ਵੀ ਕੋਲੋਂ ਕਰਦਾ ਨਹੀਂ ਹੈਗਾ, ਹੁਣ ਇਹਨੂੰ ਮੈਂ ਕਰਵਾਉਣ ਲੱਗੀ ਹੋਈ ਸੀ ਟਿਊਸ਼ਨ ਦਾ ਵਰਕ। ਆ ਦੇਖੋ, ਕਾਪੀ ਲਈ ਬੈਠਾ, ਲਿਖਣ ਲੱਗਿਆ ਹੋਇਆ 1 2 3। ਮੈਂ ਕਿਹਾ ਚਲੋ ਇਹਦੇ ਤੇ ਲਾ ਲਈਏ 10 ਮਿੰਟ, ਫਿਰ ਬਾਅਦ ਚ ਭਾਂਡੇ ਭੁੰਡੇ ਮਾਂਜਦੇ ਆ। ਦੁੱਧ ਗਰਮ ਮੈਂ ਕਰਤਾ ਸੋਹਮ ਦਾ, ਡੋਗੀਆਂ ਨੂੰ ਵੀ ਪਾਈ ਤੇ ਰੋਟੀ ਵੀ ਉਹਨਾਂ ਨੂੰ ਪਾਤੀ। ਤੇ ਹੁਣ ਮੈਂ ਫ੍ਰੀ ਆ, ਬਸ ਭਾਂਡੇ ਮਾਂਜਣੇ ਨੇ, ਇਹਨਾਂ ਦੀਆਂ ਵਰਦੀਆਂ ਪ੍ਰੈਸ ਕਰਨੀਆਂ ਨੇ, ਹਜੇ ਕੱਪੜਿਆਂ ਦੀਆਂ ਤੈਹਾਂ ਮਾਰਨੀਆਂ ਨੇ, ਸਾਰਾ ਦਿਨ ਕੰਮ ਨਹੀਂ ਮੁੱਕਦੇ। ਚਲੋ ਠੀਕ ਹੈ ਜੀ, ਹੁਣ ਇਹਨੂੰ ਮੈਂ ਕਰਾ ਦਾਂ ਕੰਮ, ਫਿਰ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ।
ਹਾਂਜੀ, ਭਾਂਡੇ ਭੁੰਡੇ ਮਾਂਜਤੇ ਸੀ ਤੇ ਸੋਹਮ ਨੂੰ ਵੀ ਮੈਂ ਟਿਊਸ਼ਨ ਵਰਕ ਕਰਵਾਤਾ ਸੀ। ਹੁਣ ਲੱਗੀ ਹਾਂ ਬੱਚਿਆਂ ਦੀ ਯੂਨੀਫਾਰਮ ਪ੍ਰੈਸ ਕਰਨ। ਮੈਂ ਕਿਹਾ ਚਲੋ ਪ੍ਰੈਸ ਕਰ ਦਈਏ, ਫਿਰ ਸਵੇਰੇ ਟਾਈਮ ਨਹੀਂ ਹੁੰਦਾ, ਬੱਚਿਆਂ ਦਾ ਸਕੂਲ ਜਲਦੀ ਲੱਗਦਾ ਤੇ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਮੇਰੇ ਕੋਲ, ਪੂਰੀ ਭੱਜ ਦੌੜ ਹੁੰਦੀ ਹੈ ਸਵੇਰੇ ਸਵੇਰੇ। ਪ੍ਰੈਸ ਕਰਕੇ ਰਾਤ ਨੂੰ ਰੱਖਣੀ ਪੈਂਦੀ ਆ ਵਰਦੀ। ਸਵੇਰ ਨੂੰ ਆਇਆ ਬੱਚੇ ਨਹਾ ਕੇ ਨਾ ਜੋ ਵੀ ਚੱਕ ਕੇ ਪਾ ਲੂਗਾ। ਸੋਹਮ ਨੂੰ ਤਾਂ ਮੈਂ ਹੀ ਨਵਾਉਣਾ ਹੁੰਦਾ, ਮੈਂ ਹੀ ਉਹਦੇ ਕੱਪੜੇ ਪਾਉਣੇ ਹੁੰਦੇ ਆ। ਹਾਂਜੀ, ਹੁਣ ਹੋ ਗਿਆ ਸੌਣ ਦਾ ਟਾਈਮ। ਟਾਈਮ ਵੱਜ ਗਏ ਨੇ 9:30 ਤੇ ਸੋਮੂ ਨੂੰ ਮੈਂ ਲੈ ਆਈ ਅੰਦਰ ਤੇ ਏਸੀ ਚੱਲਣੇ ਹੋ ਗਏ ਸ਼ੁਰੂ। ਏਸੀ ਆਪਣਾ ਸਟਾਰਟ ਹੋ ਗਿਆ, 2 ਦਿਨ ਹੋ ਗਏ, 3 ਦਿਨ, ਅੱਜ ਤੀਸਰਾ ਦਿਨ ਆ ਏਸੀ ਚੱਲਦੇ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਅੰਦਰ। ਤੇ ਸੋਮੂ ਵੀ ਸੋ ਰਿਹਾ, ਬਸ ਦੁੱਧ ਪੀ ਰਿਹਾ ਤੇ ਇਹਨੂੰ ਸਵਾਉਣ ਲੱਗੀ ਸੀ, ਕਿਉਂਕਿ ਸਵੇਰੇ ਫਿਰ ਸਕੂਲ ਜਾਣਾ ਹੁੰਦਾ ਇਹਨਾਂ ਨੇ, ਜਲਦੀ ਉੱਠਣਾ ਪੈਂਦਾ ਤਾਂ ਕਰਕੇ। ਇਹ ਸੀ ਜੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ
<laughs> ਬਲੌਗ ਐਂਡ ਹੋ ਰਿਹਾ, ਸ਼ੁਰੂ ਨਹੀਂ ਹੋ ਰਿਹਾ।
ਵਲੌਗ ਐਂਡ ਸ਼ੁਰੂ ਹੋ ਰਿਹਾ। ਅੱਜ ਵਲੌਗ ਸ਼ੁਰੂ ਹੋ ਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਤੋਂ ਹੋ ਗਏ 9:30।
ਨਾਈਟ ਦੇ 9:30 ਹੋ ਗਏ, ਨਾਈਟ ਦੇ 9:30 ਹੋ ਗਏ।
ਹੁਣ ਅਸੀਂ ਸਕੂਲ ਜਾਣਾ। ਇਹ ਸੀ ਅੱਜ ਦਾ ਵਲੌਗ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਧਾ ਵਲੌਗ ਤਾਂ ਮੇਰਾ ਸੋਹਮ ਨੂੰ ਸਟਾਰਟ ਕਰਨਾ ਆ ਗਿਆ, ਸ਼ੁਰੂ ਵੀ ਕਰਤਾ ਸੋਹਮ ਨੇ, ਐਂਡ ਵੀ ਕਰਤਾ। ਚਲੋ ਠੀਕ ਹੈ ਜੀ, ਬਾਏ ਬਾਏ ਕਰ ਦੋ ਸਾਰਿਆਂ ਨੂੰ। Bye bye.
Bye bye.
Good night.
Good night. ਮੰਮਾ ਰੁਕੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਹੁਣ ਇੰਨੀ ਵਾਰ ਨਹੀਂ ਸ਼ੁਰੂ ਕਰਦੇ ਹੁੰਦੇ।
ਨਹੀਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਤੇ ਸ਼ੁਰੂ ਹੋ ਗਏ ਜੀ ਮਾਰਨਿੰਗ ਤੋਂ। ਮਾਰਨਿੰਗ ਨੂੰ ਹੋ ਗਏ 12:30।
ਹਾਏ, ਪਹਿਲਾਂ 9:30 ਹੋਏ ਸੀ, ਹੁਣ 12:30 ਹੋ ਗਏ।
ਇਹ ਸੀ ਤਾਂ ਅੱਜ ਦਾ ਵਲੌਗ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Bye bye, good night.
Bye bye.